ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਵਧੀਆ ਜੀ। ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਸੀ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਕਰੀ।
ਫੋਨ ਨੰਬਰ 914594925।
ਠੀਕ ਹੈ, ਅੱਜ ਵੀ ਭਾਅ ਹੌਲੇ ਫਿਰ?
ਅੱਜ ਦੇ ਭਾਅ ਹਰਪ੍ਰੀਤ ਨਿੱਕੇ ਨਿੱਕੇ ਕਰਦੇ।
ਠੀਕ ਹੈ, ਮੱਝ ਵੀ ਦੇ ਦੇਣੀ ਹੌਲੇ ਜਿਹੇ ਭਾਅ 'ਚ?
ਮਾਨਾ ਮੱਝ ਵੀ ਹੌਲੇ ਭਾਅ 'ਚ, ਗਾਵਾਂ ਵੀ ਹੌਲੇ ਭਾਅ 'ਚ ਦੇ ਦੇਣੀ।
ਚਲੋ ਪਹਿਲਾਂ ਫਿਰ ਆਹੀ ਵਿਖਾ ਦਈਏ।
ਹਾਂਜੀ, ਜਰਸੀ ਦਿਖਾ ਦੇ ਹਰਪ੍ਰੀਤ ਜੀ।
ਕਿੰਨਵਾਂ ਸੂਆ ਜੀ ਇਹਦਾ?
ਇਹ ਤਾਂ ਹਰਪ੍ਰੀਤ ਘਰ ਵਾਲੇ ਨੇ ਪਹਿਲਾ ਸੂਆ ਹੈ।
ਅੱਛਾ, ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਹਾਂਜੀ। ਆ ਬੱਚਾ ਹੁਣ ਤਾਜ਼ਾ ਲਾ ਲੇ ਕੋਈ 12 ਦਿਨਾਂ ਦਾ, ਕੋਈ 15 ਦਿਨਾਂ ਦਾ।
ਠੀਕ ਹੈ ਜੀ।
ਮੈਲਾ ਮਾਰਨ ਡਈ ਹਰਪ੍ਰੀਤ ਜੀ ਇਹਦੀ।
ਅੱਛਾ, ਮੈਲਾ ਮਾਰਨ ਦੀ ਹੈ।
ਹਾਂ, ਮੈਲਾ ਮਾਰਨ ਡਈ ਆ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਹਰਪ੍ਰੀਤ ਇਸ ਟਾਈਮ ਜਿਹੜਾ ਲੀਟਰ ਵਾਲਾ ਨਾ,
ਕਿੰਨਾ ਜੇ?
ਇਹ ਹਫਤੇ ਜਿਹੜਾ ਲੀਟਰ ਵਾਲਾ ਦੁੱਧ 14 ਕਿਲੋ ਜੀ।
ਅੱਛਾ,
13 ਕਿਲੋ ਦੀ ਆਪਾਂ ਹਰਪ੍ਰੀਤ ਜੀ ਗਾਰੰਟੀ ਦੇਣੀ, ਕੋਈ ਧਾਰ ਨਾ ਮਾਰੇ।
ਠੀਕ ਹੈ ਜੀ।
ਹਾਂਜੀ।
ਇਹ ਬੜਾ ਡਿੰਗੀ ਜਾਂਦੀ ਜੇ।
ਇਹ ਹਰਪ੍ਰੀਤ ਜੀ ਆਈ ਜੂ ਨਾ, ਤਾਂ ਕਰਕੇ ਡਿੰਗੀ ਜਾਂਦੀ ਆ।
ਅੱਛਾ, ਲਿਆਓ ਫਿਰ ਤੋਰ ਦਈਏ ਇੱਕ ਵਾਰੀ ਇਹਨੂੰ। ਬਾਕੀ 13 ਲੀਟਰ ਜਿਹੜਾ ਵੀਰ ਜੀ ਹੁਣਾਂ ਨੇ ਮੌਕੇ ਤੇ ਕਿਹਾ ਹੈ, ਉਹ ਜਿਹੜੀ ਤੁਸੀਂ ਚਵਾਈ ਕਰਕੇ ਆਪ ਖੜਨੇ ਆ। ਹੁਣ ਵੇਖੋ, ਆਉਣਾ ਤੇ ਪੈਣਾ ਹੀ ਆ ਸਾਰੇ ਵੀਰਾਂ ਨੂੰ ਚਵਾਈ ਕਰਨ। ਬਾਕੀ 200-400 ਦੇ ਤੇਲ ਬਦਲੇ ਨਾ ਵੇਖਿਆ ਕਰੋ, ਆਪਣੀ ਚਵਾਈ ਜ਼ਰੂਰ ਕਰਕੇ ਖੜਿਆ ਕਰੋ। ਬਾਅਦ ਚ ਮੌਸਮ ਠੰਡਾ ਆ, ਇੱਥੇ ਹੀ ਆਪਣੀ ਤਸੱਲੀ ਕਰਕੇ ਖੜੋ। ਉਸ ਤਰ੍ਹਾਂ ਵੀਰ ਜੀ ਕਿੰਨਾ ਕੁ ਦੁੱਧ ਦੇ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਇਹਦੇ ਸਾਂਭ ਦੇ ਸਿਰ ਤੇ, ਉਹ ਆਂਦੇ ਵੀ ਸਾਡੀ ਜਿਹਦੇ ਕੋਈ ਸਾਂਭ ਕਰੂਗਾ ਉਹ ਐਡ ਤੇ ਹੋ ਸਕਦਾ 17-18 ਕਿਲੋ ਹੀ ਚਵਾਊ, ਪਰ ਜਿੰਨਾ ਮੌਕੇ ਤੇ ਅਸੀਂ ਹਰਪ੍ਰੀਤ ਜੀ ਓਨਾ ਦੱਸਾਂਗੇ।
ਅੱਛਾ,
ਹੁਣ ਚਵਾ ਕੇ ਦਵਾਂਗੇ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋਵੇ।
13 ਲੀਟਰ ਘਰੋਂ ਚਵਾ ਕੇ ਦੋਗੇ। ਤੇ ਇਹਦਾ ਮੁੱਲ?
ਮੁੱਲ ਹਰਪ੍ਰੀਤ ਜੀ ਇਹਦਾ 42 ਵੀ ਕਰਦੇ, 40 ਵੀ ਕਰਦੇ ਆ, ਇਹ 38,000 ਦੀ ਦੇ ਦਾਂਗੇ, ਪਹੁੰਚ ਕਰ ਦਾਂਗੇ 100 ਕਿਲੋਮੀਟਰ ਤੱਕ।
ਹਾਂਜੀ, 38,000 ਚ ਪਹੁੰਚ ਕਰ ਦੋਗੇ 100 ਕਿਲੋਮੀਟਰ ਤੱਕ। ਠੀਕ ਹੈ ਜੀ।
ਹਾਂਜੀ।
ਹੁਣ ਤੁਹਾਨੂੰ ਜਿਹੜੀ ਆ ਦੂਸਰੇ ਨੰਬਰ ਤੇ ਗਾਂ ਤੁਹਾਨੂੰ ਦਿਖਾਉਣੀ ਆ। ਇਹਦੇ ਵੀ ਥਣ ਦੇਖ ਸਕਦੇ ਲਾਗੇ ਦਾ। ਇਹਦੇ ਕੋਲ ਵੀਰ ਜੀ ਕਿੰਨਾ ਜੀ ਦੁੱਧ?
ਦੁੱਧ ਹਰਪ੍ਰੀਤ ਥੱਲੇ ਜਿਹੜਾ ਠੰਡਾ ਕਰਕੇ ਮਿਲਣਾ 9 ਕਿਲੋ ਜੀ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਮੇਰੇ ਘਰ ਆਣ ਕੇ ਦੋ ਡੰਗ ਚੋਵੇ, 9 ਲੀਟਰ ਪੱਕਾ ਹੋਊਗਾ।
ਅੱਛਾ, 9 ਲੀਟਰ ਹੈਗਾ ਵਾ। ਬੱਚਾ ਹੈਗਾ ਇਹਦਾ?
ਬੱਚਾ ਹਰਪ੍ਰੀਤ ਜੀ ਇਹਦਾ ਮਰ ਗਿਆ ਏ।
ਅੱਛਾ, ਠੀਕ ਆ।
ਹਾਂ, ਮੇਰੇ ਘਰੇ ਮਰਿਆ। ਹਾਂਜੀ ਹਾਂਜੀ।
ਲਿਆ ਖੋਲੋ ਫਿਰ ਤੋਰ ਦਈਏ। ਇਹਦਾ ਜਿਹੜਾ ਬੱਚਾ ਨਹੀਂ ਹੈਗਾ, ਦੁੱਧ ਜਿਹੜਾ ਇਹਦੇ ਕੋਲ 9 ਲੀਟਰ ਹੈ। ਬੱਚਾ ਵੀਰ ਜੀ ਨਹੀਂ ਕਹਿੰਦੇ ਕਿ ਇਹਦਾ ਜਿਹੜਾ ਮਰ ਗਿਆ ਵਾ।
ਤੇ ਇਹਦਾ ਕੀ ਰੱਖੀਏ ਵੀਰ ਜੀ ਮੁੱਲ ਆਪਾਂ?
ਇਹਦਾ ਹਰਪ੍ਰੀਤ ਜੀ ਮੁੱਲ ਤੇ 20,000 ਕਰਦੇ ਆ।
ਅੱਛਾ।
ਅਗਰ ਤੁਸੀਂ ਦੱਸ ਦਿਓ ਜਿੰਨਾ ਕਰਾਉਣਾ।
ਦੇ ਦਈਏ ਜਾਇਜ਼ ਜੀ ਇਹ ਵੀ। ਕੋਈ ਵੀਰ ਲੈ ਜਾਊ ਚਾਹ ਪਾਣੀ ਵਾਲਾ।
ਜਾਇਜ਼ ਦੇ ਦਈਏ। ਹਰਪ੍ਰੀਤ ਜੀ, 18,000 ਚ ਪਹੁੰਚ ਕਰ ਦਾਂਗੇ।
100 ਕਿਲੋਮੀਟਰ ਤੱਕ।
100 ਕਿਲੋਮੀਟਰ ਤੱਕ।
ਤੇ ਦੁੱਧ 9 ਲੀਟਰ ਘਰੋਂ ਚਵਾ ਦਾਂਗੇ।
ਦੁੱਧ ਹਰਪ੍ਰੀਤ ਜੀ 9 ਕਿਲੋ, ਜਿੱਦਾਂ ਮਰਜ਼ੀ ਮੇਰੇ ਘਰ ਮਿਣ ਕੇ ਲੈ ਕੇ ਜਾਵੇ। ਇਹ ਵੀ ਕੋਈ ਸਾਂਭਣ ਵਾਲਾ ਵੀਰ ਹਰਪ੍ਰੀਤ ਜੀ ਲੈ ਗਿਆ, ਦੁੱਧ 11-12 ਕਿਲੋ ਚਵਾ ਦੇਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆਹ ਡੱਬੇ ਰੰਗ ਦੀ ਵੈੜ ਜੇ, ਇਹ ਵੀ ਬੱਚੇ ਤੋਂ ਬਿਨਾਂ ਜੇ?
ਇਹ ਵੀ ਬੱਚੇ ਤੋਂ ਬਿਨਾਂ ਹਰਪ੍ਰੀਤ ਜੀ।
ਠੀਕ ਆ। ਇਹਦੇ ਕੋਲ ਕਿੰਨਾ ਜੇ ਦੁੱਧ?
ਦੁੱਧ ਹਰਪ੍ਰੀਤ ਥੱਲੇ ਵੀ 9 ਕਿਲੋ ਆ।
ਅੱਛਾ।
ਤੇ ਘਰ ਵਾਲੇ ਕੱਲ ਆਂਦੇ ਵੀ 1.5 ਮਹੀਨੇ ਦੀ ਚੈੱਕ ਪਾਸ ਆ, ਪਰ ਆਪਾਂ ਹਰਪ੍ਰੀਤ ਚੈੱਕ ਨਹੀਂ ਕਰਾਈ।
ਅੱਛਾ। ਤੁਸੀਂ ਨਹੀਂ ਕਰਾਈ ਚੈੱਕ?
ਆਪਾਂ ਖਾਲੀ ਕਰਕੇ ਦੇਣੀ। ਡਾਕਟਰ ਸਾਡੇ ਨੇ ਆਉਣਾ 10-11 ਵਜੇ।
ਅੱਛਾ।
ਜੇ ਤੇ ਸੂਣ ਵਾਲੀ ਨਿਕਲ ਆਈ, ਫਿਰ 5000 ਰੁਪਈਆ ਦਾ ਮਤਲਬ ਜਿਹੜਾ ਮੁੱਲ ਕਰਾਂਗੇ ਉਹ ਤੋਂ ਵੱਧ ਹੋਊਗਾ, ਤੇ ਨਹੀਂ ਤੇ ਫਿਰ ਓਨੇ ਦੀ ਹੋ ਜੂਗੀ ਜੇ ਡਾਕਟਰ ਸਾਡਾ ਨਾ ਆਇਆ ਤੇ।
ਅੱਛਾ। ਉਹ ਤੋਂ ਵੱਧ ਹੋ ਜਾਊਗਾ। ਅੱਛਾ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮਤਲਬ ਤੁਸੀਂ ਨਹੀਂ ਚੈੱਕ ਕਰਾਈ ਹੱਲੇ?
ਅਸੀਂ ਨਹੀਂ ਚੈੱਕ ਕਰਾਈ ਕਿ ਉਹ ਘਰ ਵਾਲੇ ਆਂਦੇ ਵੀ ਜਿਹੜੇ ਸ਼ੈੱਡ ਚੋਂ ਲਿਆਂਦੀ ਆ, ਵੀ ਉਹ ਆਂਦੇ ਵੀ 1.5 ਮਹੀਨੇ ਚੈੱਕ ਪਾਸ ਕੀਤੀ, ਅਸੀਂ ਠੰਡਾ ਟੀਕਾ ਲਾਇਆ। ਡਾਕਟਰ ਨੇ ਵੀਡੀਓ ਵੀ ਮੈਨੂੰ ਦਿਖਾਈ ਵੀ ਜਿਹੜਾ ਚੈੱਕ ਕਰਨ ਡਿਆ ਸੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ 9 ਕਿਲੋ ਜੇ, ਪਹਿਲੇ ਸੂਏ ਨੇ ਹਰਪ੍ਰੀਤ ਜੀ 22-23 ਕਿਲੋ ਦੁੱਧ ਭਰਿਆ।
ਅੱਛਾ।
ਹਾਂਜੀ ਹਾਂਜੀ।
ਲਿਆ ਤੋਰੋ ਹਾਂ ਫਿਰ ਇਹਨੂੰ। ਤੇ ਉਤਰਾ ਥਣ ਥੁਣ ਪੂਰੇ ਹੀ ਜੇ?
ਸਾਰੇ ਬਰੋਬਰ, ਕੋਈ ਵਾਧ ਘਾਟ ਨਹੀਂ ਹਰਪ੍ਰੀਤ ਜੀ।
ਬਾਕੀ ਵੀਰ ਜੀ ਨੇ ਕਹਿੰਦੇ ਕਿ ਅਸੀਂ ਜਿਹੜੀ ਚੈੱਕ ਨਹੀਂ ਕਰਾਈ। ਬਾਕੀ ਕਿਸੇ ਵੀ ਵੀਡੀਓ ਤੋਂ ਕੋਈ ਵੀ ਵੀਰ ਪਸ਼ੂ ਖੜਦਾ ਵਾ, ਜ਼ਰੂਰੀ ਨਹੀਂ ਇੱਥੋਂ ਕਿਤੇ ਵੀ ਕੋਈ ਵੀਰ ਖੜਦਾ ਵਾ, ਉਹਦਾ ਜਿੰਨਾ ਕੋਈ ਨਫਾ ਹੋਊਗਾ ਉਹਦੇ ਵੀ ਸਾਰੇ ਹੱਕਦਾਰ ਤੁਸੀਂ ਜੇ, ਤੇ ਜੇ ਕੋਈ ਨੁਕਸਾਨ ਹੋਊਗਾ ਉਹਦੇ ਵੀ ਸਾਰੇ ਹੱਕਦਾਰ ਤੁਸੀਂ ਜੇ। ਇਸ ਕਰਕੇ ਆਪਣੀ ਪਹਿਲਾਂ ਹੀ ਆਪਣੀ ਤਸੱਲੀ ਕਰਕੇ ਖੜੋ। ਤੇ ਇਹਦਾ ਵੀਰ ਜੀ ਫਿਰ ਕੀ ਰੱਖ ਦਈਏ ਮੁੱਲ?
ਜੇ ਹਰਪ੍ਰੀਤ ਜੀ ਸਾਡਾ ਡਾਕਟਰ ਆ ਗਿਆ, ਚੈੱਕ ਉਹਨੇ ਕਰਤੀ, ਮੰਨ ਲਾ ਵੀ ਜੇ ਦੱਸਤੀ, ਅਸੀਂ ਚੈੱਕ ਤੇ ਕਰਾਈ ਨਹੀਂ, ਘਰ ਵਾਲੇ ਦੇ ਯਕੀਨ ਤੇ ਹੀ ਆ, ਫਿਰ ਉਹ 27,000 ਰੁਪਈਏ ਦੀ।
ਹਾਂਜੀ। ਹਾਂਜੀ। ਹਾਂਜੀ।
ਤੇ ਜੇ ਮੰਨ ਲਓ ਵੀ ਇਦਾਂ ਕਿੰਨੇ ਖੜਨੇ ਆ, ਫਿਰ 20,000 ਦੀ।
ਅੱਛਾ। ਅੱਛਾ।
20 ਚੋਂ 1000 ਛੱਡ ਦਾਂਗੇ, 19,000 ਚ ਪਹੁੰਚ ਕਰ ਦਾਂਗੇ।
ਪਹੁੰਚ ਕਰ ਦੋਗੇ?
ਕਰ ਦਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ। ਤੇ ਹੁਣ ਮੱਝ ਵੀ ਇੱਕ ਵਿਖਾ ਦਈਏ, ਇਹਦੇ ਬਾਰੇ ਵੀ ਦੱਸ ਦਈਏ ਵੀਰ ਜੀ।
ਇਹ ਹਰ ਜੀ ਪਰਸੋਂ ਦੀ ਮੇਰੇ ਕੋਲ ਆਈ ਆ ਤੇ ਬੱਚਾ ਗਿਆ ਇਹਦਾ ਮਰ।
ਠੀਕ ਹੈ ਜੀ।
ਕੱਟੀ ਹਰਪ੍ਰੀਤ ਜੀ। ਤੇ ਆਹ ਬੂਸ਼ੀ ਬਣਾਈ ਆ।
ਠੀਕ ਹੈ। ਅੱਛਾ, ਉਹ ਸਾਹਮਣੇ ਟੰਗੀ ਹੈ।
ਹਾਂ।
ਠੀਕ ਹੈ ਜੀ।
ਤੇ ਹਰਪ੍ਰੀਤ ਜੀ ਮਿਲਦੀ ਉਦਾਂ ਥਾਪੀ ਤੇ ਕੋਈ ਬੂਛ ਜਿੰਦੇ ਲੈਂਦੀ ਉਦੋਂ ਦੀ ਉੱਥੇ ਰੱਖੀ ਆ।
ਠੀਕ ਹੈ।
ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਇਸ 10 ਕਿਲੋ ਜੇ, 9 ਕਿਲੋ ਦੀ ਗਾਰੰਟੀ ਆਪਣੀ।
ਅੱਛਾ। ਠੀਕ ਹੈ ਜੀ।
ਹਾਂਜੀ।
ਲਿਆ ਖੋਲੋ ਫਿਰ, ਤੋਰ ਦਈਏ ਇਹਨੂੰ। ਹਾਂ, ਦੇਖ ਸਕਦੇ ਥਣ ਇਹਦੇ ਵੀ।
ਤੇ ਇਹਦਾ ਵੀਰ ਜੀ ਕੀ ਫਿਰ ਰੱਖੀਏ ਮੁੱਲ ਆਪਾਂ?
ਮੁੱਲ ਵੀਰ ਜੀ ਇਹਦਾ 55,000 ਕਰਦੇ ਆ।
ਅੱਛਾ।
ਅੱਗੋਂ ਤੁਸੀਂ ਦੱਸ ਦਿਓ।
ਕਿੰਨੇ ਦੀ ਪਹੁੰਚ ਕਰ ਦਈਏ ਇਹਦੀ?
50 ਦੀ ਕਰ ਦਈਏ।
50,000 ਦੀ?
ਹਾਂਜੀ।
ਕਿ ਵਿੱਚੋਂ ਕੱਢ ਦਈਏ ਹਜ਼ਾਰ ਖੰਡ ਹੋਰ?
ਵੇਖ ਲਓ ਜੇ ਤੁਸੀਂ ਜਿੱਦਾਂ ਆਖੋ ਕਰ ਲੈਂਦੇ ਆ।
ਜੇ ਕੋਈ ਹਜ਼ਾਰ ਖੰਡ ਦੀ ਕਸਰ ਹੈਗੀ ਤੇ ਕੱਢ ਦੋ।
ਇਹ ਹਰਪ੍ਰੀਤ ਜਿਹੜੀ ਦੇ ਹੀ ਦੇਵਾਂਗੇ, 47,000 ਚ ਪਹੁੰਚ ਕਰ ਦਾਂਗੇ।
ਅੱਛਾ, 47,000 ਚ ਪਹੁੰਚ ਕਰ ਦੋਗੇ।
ਹਾਂਜੀ ਹਰਪ੍ਰੀਤ, 47,000 ਚ ਪਹੁੰਚ ਕਰ ਦਾਂਗੇ।
ਤੇ ਦੁੱਧ 9 ਲੀਟਰ ਘਰੋਂ ਚਵਾ ਦੋਗੇ?
ਦੁੱਧ ਹਰਪ੍ਰੀਤ 10 ਕਿਲੋ ਆ।
ਅੱਛਾ।
9 ਕਿਲੋ ਦੀ ਗਰੰਟੀ ਆ ਆਪਣੇ ਘਰ।
ਇਹ ਚੋ ਕੇ ਖੜੇ, ਗਰੰਟੀ ਗਰੰਟੀ ਤੇ ਚਲੋ ਸਾਈਡ ਤੇ ਰਹਿ ਜਾਂਦੀ ਆ ਆਪਣੀ ਕੋਈ ਚਵਾਈ ਕਰੀ।
ਹਾਂ ਹਾਂ, ਆਪਣੇ ਘਰ ਇੱਥੇ ਚੋ ਕੇ ਖੜੇ ਉਹ ਤਾਂ ਸਾਰਿਆਂ ਨਾਲ ਵੀ ਜੀ ਵਧੀਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।